ਤੂੰ ਰੋਜ਼-ਰੋਜ਼ ਮਿਟਣ ਦੀ ਤਰਫ ਜਾ ਰਿਹਾ ਹੈ, ਬਣਨ ਦੀ ਤਰਫ ਨਹੀਂ। ਤੇਰਾ ਤਨ ਮਿਟ ਜਾਏ, ਅੰਤ ਹੋ ਜਾਏ, ਉਸ ਤੋਂ ਪਹਿਲੇ ਤੇਰਾ ਮਨ ਭਗਵੰਤ ਦੇ ਚ ਲੀਨ ਹੋ ਜਾਏ, ਜੀਵਨ ਯਾਤਰਾ ਸਫਲ ਹੋ ਗਈ। ਸਫਲ ਸਫਲ ਭਈ ਸਫਲ ਯਾਤਰਾ। ਤਨ ਦਾ ਤੇ ਅੰਤ ਹੋ ਗਿਆ, ਮਨ ਬੇਅੰਤ ਦੇ ਚ ਲੀਨ ਨਹੀਂ ਹੋਇਆ। ਹੁਣ ਮਨ ਨੂੰ ਦੂਜਾ ਚੋਲਾ ਮਿਲੇਗਾ, ਫਿਰ ਜਨਮ ਮਿਲੇਗਾ। ਕਰਮੀ ਆਵੇ ਕਪੜਾ, ਉਹ ਕਰਮ ਜੋ ਬੁਰੇ ਸਨ ਤੇ ਮਨ ਉਹਦੇ ਚ ਪੂਰਾ ਸੀ, ਉਹਨਾਂ ਕਰਕੇ ਫਿਰ ਕਪੜਾ ਮਿਲੇਗਾ, ਫਿਰ ਚੋਲਾ ਮਿਲੇਗਾ। ਕਰਮੀ ਆਵੇ ਕਪੜਾ ਨਦਰੀ ਮੋਖ ਦੁਆਰ, ਉਹਦੀ ਬਖਸ਼ਿਸ਼ ਨਾਲ, ਰਹਿਮਤ ਨਾਲ ਮੁਕਤੀ ਮਿਲ ਸਕਦੀ ਹੈ, ਜਨਮ ਮਰਨ ਦਾ ਗੇੜਾ ਮਿਟ ਸਕਦਾ ਹੈ। ਤੇ ਬਖਸ਼ਿਸ਼ ਕਦੋਂ ਆਉਂਦੀ ਹੈ? ਜਿਸ ਮਨੁੱਖ ਨੂੰ ਆਪਣਾ ਅੰਤ ਦਿਖਾਈ ਦਿੰਦਾ ਹੈ। ਪਹਿਲਾ ਮਰਨ।